ਮੈਂ ਨ ਚੰਦਨ ਕੁਮਾਰ ਆ ਸ਼ੁਕਰਵਾਰਾ ਨੂੰ ਮੇਰੀ ਸਿਮ ਜਲਦੀ ਜਲਦੀ ਜੀਓ ਦੀ ਬੰਦ ਹੋ ਗਈ ਆ ਤੇ ਅਗਲੇ ਦਿਨ ਵਾਸਤੇ ਜੀਓ ਅਫਿਸਿਆਂ ਉਗੰਦੇ ਆ ਪੋਰਟ ਹੋ ਚੁੱਕੀ ਆ ਉਸ ਵੀਆਈ ਚ ਮੈਂ ਵੀਆਈ ਚ ਗਿਆ ਉਗੰਦੇ ਕਿਸੇ ਨੇ ਤੁਹਾਡੇ ਯੂਪੀ ਯੂਥੀ ਕੋਡ ਲੈ ਕੇ ਤੇ ਅਨਪੋਰਟ ਕਰਾ ਲਿਆ ਤੇ ਉਹ ਕਿਸੇ ਯੂਪੀ ਦੇ ਨੰਬਰ ਤੇ ਬੋਲ ਰਹੀ ਆ ਉਥੇ ਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਓ ਉਹ ਕਹਿੰਦੇ ਬੰਦ ਨਹੀਂ ਹੋਣੀ ਉਹਦੇ ਨਾਂ ਤੇ ਬੋਲ ਰਹੀ ਆ ਤੋਂ 100 100 ਬਾਅਦ ਉਹ ਤੁਹਾਡੇ ਕਿਸੇ ਕਸਟਮਰ ਨੂੰ ਫੋਨ ਆਇਆ ਉਹਨਾਂ ਕੋ ਪੈਸੇ ਦੀ ਮੰਗ ਕਰ ਰਿਹਾ ਵਾ 2000 ਜਾਂ 5000 ਸੋ ਮੈਂ ਆਹੀ ਚਾਹਨਾ ਕਿ ਮੇਰੀ SIM ਨੂੰ ਬੰਦ ਕਰ ਦਿੱਤਾ ਜਾਏ ਨਾਲ ਮੇਰੀ ਪਰਮਿਸ਼ਨ ਤੋਂ ਬਿਨਾ ਐਸੇ ਇੰਪੋਰਟ ਕਿੱਦਾ ਹੋ ਗਈ ਜਦ ਮੈਂ ਨਾ ਗਏਂ ਕੂਠਾ ਲਾਇਆ ਨਾ ਕੋਈ ਕੁਛ ਇਹ ਪੋਰਟ ਕਿੱਦਾ ਮੈਨੂੰ ਇਹਦਾ ਇਨਸਾਫ ਦਿੱਤਾ ਜਾਏ ਸੋ ਮੈਂ ਆਹੀ ਕਹਿੰਨਾ ਕਿ ਮੇਰੀ SIM ਨੂੰ ਬੰਦ ਕਰ ਦਿੱਤੀ ਤੇ ਕੱਲ ਨੂੰ ਕਿਸੇ ਨਾ ਵੀ ਕੋਈ ਹੋਰ ਫਰੋਡ ਹੋ ਸਕਦਾ ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ ਹੁਣ ਤੋਂ ਪਹਿਲਾਂ ਸਾਡ ਨੂੰ Jio ਵੱਲੋਂ ਕੋਈ ਮੈਸੇਜ ਜਾਂ Jio ਨੇ ਪਹਿਲਾਂ ਮੈਨੂੰ ਆਹੀ ਆਇਆ ਸੀ ਕਿ ਤੁਸੀਂ ਆਪਣੀ SIM ਕਿਉਂ ਪੋਰਟ ਕਰਾਉਣਾ ਚਾਹੁੰਦੇ ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ ਉਸ ਤੋਂ ਬਾਅਦ ਉਸੇ ਕੈਨਸਲ ਦੀ ਰਿਕਵੈਸਟ ਕੀਤੀ ਹੈ ਮੈਂ ਤੇ ਉਹ ਕਹ ਤਾਡੀ ਸਿਮ ਕੇ ਫੋਨ ਰਿਕਵੈਸਟ ਦੂੰ ਸੈਟ ਕਰ ਲੈ ਕੈਨਸਲ ਹੋ ਗਈ ਤੇ ਉਸ ਵੇ ਪਰ ਫਿਰ ਵੀ ਸ਼ੁੱਕਰਵਾਰ ਸੇ ਮੇਰੀ ਬੰਦ ਹੋ ਗਈ ਕਿ ਫੋਨ ਟਿੱਕੀ ਮਹਿਸੂਸ ਹੋਇਆ ਸਿਮ ਹੀ ਬੰਦ ਹੋ ਗਈ ਸਿਮ ਦੇ ਟਾਵਰ ਹੀ ਉੱਡ ਕੇ ਸਿਮ ਮੇ ਆ ਕੇ ਸ਼ਾਇਦ ਸਿਮ ਕੇ ਹਲੇ ਬੰਦ ਹੋਏ ਨੇ ਮੈਂ ਦੂਜੇ ਫੋਨ ਚ ਪਾ ਵੇ ਖ ਤਾਂ ਵੀ ਨਹੀਂ ਚੱਲੀ ਤਾਂ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ Jio ਆਫਿਸ ਗਿਆ ਪਹਿਲਾ ਘੰਟੇ 11:30 ਵੇ ਉਹ 11:30 ਵੇ ਮੈਂ ਗਿਆ ਉੱਥੇ ਅਤਰਾ ਤਰਾ ਕੋਈ ਹੈ ਨਹੀਂ ਤੇ ਉਹਨਾਂ ਮੈਨੂੰ ਕਿਹਾ ਕਿ ਤੁਹਾਡੀ ਸਿਮ ਵੀਆ ਚ ਫੋਟੋ ਕੀ ਫਿਰ ਉਸ ਵੇ ਵੀਆ ਦਸਤਾਨ ਗਿਆ ਉਹਨਾਂ ਨੇ ਕਿਹਾ ਕੀ ਅਸਰ ਅੱਛਾ ਤੁਹਾਡੀ ਸਿਮ ਮੋਰਟ ਚ ਪੋਰਟ ਹੋ ਗਈ ਹੈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਸ ਦੇ ਨਾਂ ਤੇ ਪੋਰਟ ਹੋਈ ਹੈ ਕੋਈ ਨਤੇਸ਼ ਜਾਂ ਨਰੇਸ਼ ਕੁਮਾਰ ਅਦਾ ਕੋਈ ਯੂਪੀ ਵਾਲੀ ਦਸਰੇ ਕਿ ਉਹਦੇ ਨਾਂ ਤੇ ਪੋਰਟ ਹੋਈ ਹੈ ਤੁਸੀਂ ਉਹਨੂੰ ਫੋਨ ਕੀਤਾ ਕਿੱਦਾਂ ਫੋਨ ਫੋਨ ਜਾਂ ਬੈਲਾ ਉਹਦਾ ਜਾ ਰਹੀਆਂ ਕਾਲਿੰਗ ਕਿਸੇ ਦੀ ਕਾਲਿੰਗ ਨਹੀਂ ਉਠਾ ਰਿਹਾ ਉਹਦਾ ਵਟਸਐਪ ਤੇ ਗੱਲ ਕਰ ਰਿਹਾ ਪਰ ਉਹ ਨਹੀਂ ਸਿਮ ਪੋਰਟ ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ ਪ੍ਰोसीजर ਹੁੰਦਾ ਹੈ 3 ਦਿਨ ਕਟੂਕਟ ਲੱਗ ਜਾਂਦੇ ਹੈ ਤੁਹਾਡੀ 1 ਦਿਨ ਚ ਕਿੱਦਾਂ ਪੋਰਟ ਹੋ ਗਈ ਤੁਸੀਂ ਕੰਪਨੀ ਨੂੰ ਪੁੱਛਿਆ ਨਹੀਂ ਇਸ ਬਾਰੇ ਸਰ ਕੰਪਨੀ ਨੂੰ ਕੋਈ ਵੀ ਨਹੀਂ ਮੈਂ ਪੁੱਛਿਆ ਉਹਨਾਂ ਨੇ ਬੱਸ ਆਹੀ ਪੁੱਛਿਆ ਨੇ ਕਿ ਵੀਆਈ ਚ ਫਰੋਡ ਹੋ ਗਿਆ ਤੇ ਵੀਆਈ ਚ ਬਾਅਦ ਉਸ ਦਿਨ ਮੈਨੂੰ ਪਤਾ ਲੱਗਿਆ ਫਿਰ ਮੈਂ ਆਪਣੇ ਖਾਤੇ ਹੁਤੇ ਉਧਰ ਚਲ ਗਿਆ ਚੇਂਜ ਕਰਾ ਗੀ ਮੇਰੇ ਉਥੇ ਨਾ ਕਿ ਦਿਨ ਫਰੋਡ ਨਾ ਹੋ ਜੇ ਕੋਈ ਨਹੀਂ ਉਸ ਤਰ੍ਹਾਂ ਜਿਹਦਾ ਪੁਰਾਣੇ ਨੰਬਰ ਤੋਂ ਕੋਲ ਨਹੀਂ ਆ ਰਹੀ ਵਟਸਐਪ ਮੈਸੇਜ ਕਰ ਰਿਹਾ ਕਿ ਜਿਹਦਾ ਪਰਸਨਲ ਮੇਰੇ ਕਿਤੇ ਵੀ ਦਿੱਤੇ ਹੋਏ ਲਿੰਕਾ ਉਹਨਾਂ ਨੂੰ ਮੈਸੇਜ ਕਰ ਰਿਹਾ ਕਿ 500 ਕਰ ਦੋ ਸਕੈਨਰ ਤੇ ਜਾਂ 200 ਚਾਹੀਦੇ ਐਸ ਤਰ੍ਹਾਂ ਦੇ ਫਰੋਡ ਕਰ ਰਿਹਾ ਅੱਛਾ ਤੁਹਾਡੇ ਕੰਟੈਕਟ ਨੂੰ ਉਹ ਕਾਲ ਕਰਦੇ ਆ ਵਟਸਐਪ ਤੇ ਮੈਸੇਜ ਭੇਜਦੇ ਆ ਕਿਵੇਂ ਭੇ ਸਾਨੂੰ ਲੱਗਦਾ ਕਿ ਫਰਾਡ ਹੋ ਸਕਦਾ ਹਾਂਜੀ ਸਾਈਬਰ ਕ੍ਰਾਈਮ ਚ ਵੀ ਆਏ ਹੋ ਤੁਸੀਂ ਹਾਂਜੀ ਸਵੇਰੇ ਗਏ ਪਰ ਉਹ ਕਹਿੰਦੇ ਸਾਡੇ ਕੋਲ ਜਿੰਦੇ ਡਿਟੇਲ ਨਹੀਂ ਉਹਨਾਂ ਦਾ ਫਰਾਡ ਨਹੀਂ ਕਰ ਕੰਪਲੇਨ ਨਹੀਂ ਕਰਤੇ ਤੇ ਉਹ ਵੀ ਸੇਮ ਮਾਨਾ ਕੀਤੀ ਹੋਈ ਕਿਸੇ ਨੇ ਫਰਾਡ ਨਹੀਂ ਹੋਣੀ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਹਾਂਜੀ ਮੰਗਿਆ ਹੀ ਹੈ ਕਿ ਕੱਲ ਨੂੰ ਕਿਸੇ ਨਾਲ ਵੀ ਆ ਹੋ ਸਕਦਾ ਫਰਾਡ ਤੋ ਵਿਸਤਾਰ ਇਨਸਾਲ ਦਿੱਤਾ ਜਾਵੇ ਕਿ ਮੇਰੇ ਪਿੱਛੇ ਵੀ ਨਾ ਸੇਮ ਕਿੱਦਾਂ ਪਹੁੰਚੋ ਗਿਆ ਕਿਸੇ ਦੀ ਵੀ ਹੋ ਸਕਦੀ ਹੈ ਕੱਲ ਨੂੰ ਅਰਥਨਾ ਦੇ ਡਾਕਟਰ ਨੰਬਰ ਮੇਰੇ ਕਿੱਦਾਂ ਚੱਲ ਗਿਆ ਉੱਥੇ ਕੁਮਾਰ ਭਾਜੀ ਮੇਰਾ ਨਾਮ ਇਹ ਮੇਰੇ ਬੇਟੇ ਦੀ ਸੇਮ ਨਾ ਚੁੱਕਾ ਰਾਤ ਬੰਦ ਹੋ ਗਈ ਜਲਦੀ ਜਲਦੀ ਤੇ ਐਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ ਬੰਦ ਹੋਣ ਨਾਲ ਅਸੀਂ ਉਥੇ ਦਫ਼ਤਰ ਗਏ ਤੇ ਦਫ਼ਤਰ ਨੇ ਸਾਡੀ ਸਿਮ ਨੂੰ ਕਿਹਾ ਤੇ ਪੂਟ ਹੋ ਗਈ ਆ ਪਹਿਲੇ ਨੂੰ ਬਸ ਸਾਡੀ ਐਸੇਮ ਪੂਟ ਹੋ ਕੇ ਤਾਂ ਗਈ ਜਦ ਕੀ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ ਕੋਈ ਆਪਣਾ ਅੰਗੂਠਾ ਨਹੀਂ ਲਗਾਇਆ ਨੰਬਰ 2 ਤੇ ਇਹ ਵਾ ਇਹ ਜਿਸ ਤਰ੍ਹਾਂ ਸਾਡੇ ਸਾਡੇ ਨੰਬਰ ਕਨੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋ ਉਹ ਸਾਡੇ ਕਸਟਮਰ ਨੂੰ ਖਰਾਬ ਕਰਦੇ ਪਏ ਉਹਨਾਂ ਕੋ ਮੰਗ ਕਰਦੇ ਪਏ ਨੇ ਐਮ ਐਸ ਜੀ ਕਰਕੇ ਕਿਸ ਨੂੰ ਪੈਸੇ ਦਿੱਤੇ ਜਾਂ ਮੈਨਾਂ ਕਹਣਾ ਕੋਈ ਵੀ ਚਾਂਸੇ 'ਚ ਆ ਸਕਦਾ ਵਾ ਤੇ ਇਹ ਜਿਹੜੇ ਸਾਨੂੰ ਦੱਸਿਆ ਜਾਏ ਪੀ ਆਪ ਸਿਮ ਕਿਦਾਂ ਪੋਰਟ ਹੋ ਗਈ ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਐਨੀ ਜਲਦੀ ਘੱਟੋ ਘੱਟ ਇੱਕ ਮਹੀਨਾ ਲੱਗਦਾ ਪੋਰਟ ਹੋਣ ਚੀਦੀ ਕੱਢੇ ਕਸਮ ਨੂੰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਉਹੀ ਨੰਬਰ ਤੋਂ ਮੈਸੇਜ ਉਸੇ ਨੰਬਰ ਤੋਂ ਮੈਸੇਜ ਆ ਰਿਹਾ ਉਸੇ ਨੰਬਰ ਤੋਂ ਹੀ ਵੀ ਮੰਗ ਕਰ ਰਿਹਾ ਨਵਾਂ ਨੰਬਰ ਲਾ ਲਈ ਬੇਟੇ ਪੈਸੇ ਜ ਆਪਣਾ ਚੰਦਰ ਗੁਆਰ ਅਗਰ ਨਾਮ ਦੱਸ ਰਿਹਾ ਜੀ ਉਹ ਆਪਣਾ ਨਾਮ ਚੰਦਰ ਗੁਆਰ ਦੱਸ ਰਿਹਾ ਕੀ ਮੰਗਿਆ ਹੋ ਮੰਗਿਆ ਹੀ ਆ ਕਿ ਇਹ ਪਤਾ ਕੀਤਾ ਜਾਏ ਜਾਂ ਸਾਨੂੰ ਦੱਸਿਆ ਜਾਏ ਪਿਆ ਪੋਰਟ ਕਿੱਦਾਂ ਹੋ ਗਈ ਆ ਇਹ ਕੰਪਨੀਆਂ ਨਾਲ ਨੂੰ ਪੁੱਛਿਆ ਜਾਏ ਇਹਨਾਂ ਨੂੰ ਤੇ ਨਾ ਸਾਡੀ ਕੋਈ ਕੋਰਿਲੇਟ ਕਿਤੇ ਹੋ ਰਹੀ ਆ ਨਾ ਸੈਵਰਸਲ ਲੈ ਰਿਹਾ ਤੇ ਨਾ ਕੋਈ ਦੂਸਰੀ ਲੈ ਰਿਹਾ ਫਰਾਡ ਹੋਣ ਕਾਨੂੰ ਫਰਾਡੋ ਕਾਨੂੰ ਕੁਝ ਫਰਾਡ ਵੀ ਹੋ ਸਕਦਾ ਵਾ ਅਦਾ ਜੇ ਮੈਂ ਕੌਣ ਹੋਏਗਾ ਜੇ ਫਰਾਡ ਹੋ ਜਾਂਦਾ ਕਿਹਨਾਂ ਤੇ ਐਸੇ ਕਿ ਬਚਣਾ ਚਾਹੀਦਾ ਇਹਨਾਂ ਕੋਲੋਂ ਤੇ ਸਾਨੂੰ ਦੱਸਿਆ ਜਾਏ ਪਿਆ ਸਾਡੀ ਕਿਸ ਤਰ੍ਹਾਂ ਹੋ ਗਈ